ਅੱਜ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਸ੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਮਹਾਨ ਸ਼ਹੀਦ ਭਾਈ ਬਲਵਿੰਦਰ ਸਿੰਘ ਜੀ ਜਟਾਣਾ ਬੱਬਰ ਅਤੇ ਭਾਈ ਚਰਨਜੀਤ ਸਿੰਘ ਜੀ ਚੰਨਾ ਬੱਬਰ, ਇਹਨਾਂ ਦੇ ਨਿਮਿਤ ਅੱਜ ਸ੍ਰੀ ਅਖੰਡ ਕੀਰਤਨੀ ਜਥੇ ਵੱਲੋਂ ਅਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਇਹ ਗੱਲ ਚੇਤੇ ਰੱਖਣੀ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਐਸ ਵਾਈ ਐਲ ਦਾ ਮੁੱਦਾ ਸੀਗਾ, ਪੰਜਾਬ ਦੇ ਪਾਣੀਆਂ ਦੇ ਉੱਤੇ ਸੈਂਟਰ ਸਰਕਾਰ ਅਤੇ ਹਰਿਆਣਾ ਸਰਕਾਰ ਡਾਕਾ ਮਾਰ ਰਹੀ ਸੀਗੀ, ਉਸ ਨੂੰ ਰੋਕਣ ਵਾਸਤੇ, ਐਸ ਵਾਈ ਐਲ ਦੇ ਉੱਤੇ ਬੰਨ੍ਹ ਪਾਉਣ ਵਾਸਤੇ ਇਹਨਾਂ ਸ਼ਹੀਦ ਸਿੰਘਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਸੀਗੀ ਔਰ ਉਸ ਵੇਲੇ ਦਾ ਬੰਨ੍ਹ ਪਾਇਆ ਹੋਇਆ ਐਸ ਵਾਈ ਐਲ ਦਾ ਅੱਜ ਤੱਕ ਜਿਹੜਾ ਹੈ ਇਹ ਬੰਨ੍ਹ ਟੁੱਟਿਆ ਨਹੀਂ ਹੈਗਾ। ਸੋ ਪੰਜਾਬ ਦੇ ਪਾਣੀਆਂ ਨੂੰ ਸੁਰੱਖਿਅਤ ਰੱਖਣ ਵਾਸਤੇ, ਪੰਜਾਬ ਦੇ ਪਾਣੀਆਂ ਦੇ ਰਖਵਾਲੇ ਬਣ ਕੇ ਇਹਨਾਂ ਸ਼ਹੀਦ ਸਿੰਘਾਂ ਨੇ ਜਥੇਦਾਰ ਸੁਖਦੇਵ ਸਿੰਘ ਬੱਬਰ ਦੀ ਅਗਵਾਈ ਦੇ ਵਿੱਚ, ਬੱਬਰ ਖਾਲਸਾ ਦੇ ਮੁਖੀ ਜਿਹੜੇ ਸੀਗੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਖਾਲਸਾਈ ਪਰੰਪਰਾਵਾਂ ਅਨੁਸਾਰ ਕਾਰਜ ਕੀਤਾ ਸੀਗਾ, ਜਿਹਦੇ ਨਾਲ ਕਿ ਪੰਜਾਬ ਦੀ ਵਿਰਾਸਤ ਨੂੰ, ਪੰਜਾਬ ਦੇ ਪਾਣੀਆਂ ਨੂੰ ਬਚਾਇਆ ਸੀਗਾ। ਅੱਜ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਸੱਤੇ ਸਨਮਾਨਿਤ ਕੀਤਾ ਗਿਆ ਹੈ। ਅਸੀਂ ਅਪੀਲ ਕਰਦੇ ਹਾਂ ਸਮੂਹ ਸੰਗਤ ਨੂੰ ਕਿ ਪਾਣੀਆਂ ਦੇ ਰਾਖੇ ਭਾਈ ਜਟਾਣਾ ਜੀ ਅਤੇ ਭਾਈ ਚੰਨਾ ਜੀ, ਇਹਨਾਂ ਦੇ ਨਿਮਿਤ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ, ਉਹ 'ਚ ਹੁੰਮ ਹੁਮਾ ਕਰਕੇ ਸੰਗਤਾਂ ਅਗਲੇ ਸਾਲ ਤੋਂ ਜ਼ਰੂਰ ਦਰਸ਼ਨ ਦਿਆ ਕਰਨ। ਵਾਹਿਗੁਰੂ।
ਕਿੰਨਵੀਂ ਬਰਸੀ ਸੀ ਤੇ ਕੌਣ ਕੌਣ ਪਰਿਵਾਰ ਦੇ ਵਿੱਚੋਂ ਪਹੁੰਚਿਆ?
ਪਰਿਵਾਰ ਵੱਲੋਂ ਇਸ ਵੇਲੇ ਉਹਨਾਂ ਦੇ ਭੈਣ ਜੀ ਪਹੁੰਚੇ ਸੀਗੇ, ਸੁਰਿੰਦਰ ਕੌਰ ਜੀ, ਉਹਨਾਂ ਦੇ ਬ- ਜਟਾਣਾ ਸਾਹਿਬ ਦੇ ਭਰਾਤਾ ਜੀ, ਭਾਈ ਚੰਨਾ ਜੀ ਦੇ ਭਰਾਤਾ ਜੀ ਸਰਦਾਰ ਦਰਸ਼ਨ ਸਿੰਘ ਜੀ ਅਤੇ ਉਹਨਾਂ ਦੇ ਭਣੇਵਾਂ ਅਤੇ ਭਰਾ ਸਾਰੇ ਜਿਹੜੇ ਇੱਥੇ ਆਏ ਸੀਗੇ। ਇਹ ਜੀ ਸ਼ਹਾਦਤ ਹੈ, ਇਹ ਸ਼ਹਾਦਤ ਸਿੱਖ ਕੌਮ ਦਾ ਬਹੁਤ ਵੱਡੀ ਇੱਕ ਵਿਰਾਸਤ ਹੈ ਔਰ ਇਹਨਾਂ ਦੀ ਅਜਾਇਬ ਘਰ ਦੇ ਵਿੱਚ ਜਿਹੜੀ ਹੈ ਤਸਵੀਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਈ ਗਈ ਹੈ ਤੇ ਕੌਮੀ ਸ਼ਹੀਦ ਨੇ, ਇਸ ਕਰਕੇ ਇਹਨਾਂ ਸ਼ਹਾ- ਸ਼ਹੀਦਾਂ ਨੂੰ ਸਾਨੂੰ ਨਮਨ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।